ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਨਹਾ ਧੋ ਕੇ ਆਪਾਂ ਵਧੀਆ ਤਰੀਕੇ ਨਾਲ ਤਿਆਰ ਹੋ ਕੇ ਤੇ ਆਪਾਂ ਆਏ ਤੇ ਰਸੋਈ ਕੇ ਵਿੱਚ ਔਰ ਮੈਂ ਤੜਕਿਆ ਜੀ ਸਾਗ ਅੱਜ, ਔਰ ਬੱਚਿਆਂ ਨੇ ਜਾਣਾ ਸਕੂਲ, ਜੋ ਕਿ ਸਾਗ ਨੂੰ ਮੈਂ ਤੜਕਾ ਲਾ ਚੁੱਕੀ ਆ। ਤੇ ਰਾਤ ਮੈਂ ਬਣਾਇਆ ਤਾਂ ਸਾਗ, ਹੁਣੀ ਤੜਕਾ ਲਾ ਕੇ ਹਟੀ ਹਾਂ। ਤੋ ਫਿਲਹਾਲ ਸਾਗ ਮੇਰਾ ਤੜਕਿਆ ਜਾ ਰਿਹਾ ਔਰ ਮੈਂ ਬਣਾਉਂਗੀ ਹੁਣ ਬੱਚਿਆਂ ਦਾ ਟਿਫਨ ਰੈਡੀ ਕਰਨਾ, ਔਰ ਉਸ ਤੋਂ ਬਾਅਦ ਬੱਚਿਆਂ ਨੇ ਨਹਾਣਾ ਹੈ, ਸਕੂਲ ਜਾਣਾ, ਤਿਆਰ ਹੋਣਾ ਹੈ। ਬਈ ਠੰਡ ਹੋ ਗਈ, ਮੈਂ ਤਾਂ ਛੋਲ ਲੈ ਕੇ ਰੱਖੀ, ਸਾਰੇ ਸਿਰ ਲਪੇਟਿਆ ਵਾ ਤਾਂ, ਕਿਉਂਕਿ ਜੇ ਨਾ ਸਿਰ ਨੂੰ ਇੱਕ ਵਾਰ ਠੰਡ ਲੱਗ ਜਾਂਦੀ ਹੈ, ਫਿਰ ਸਾਰਾ ਦਿਨ ਛਿੱਕਾਂ ਨਹੀਂ ਹਟਦੀਆਂ ਹੈਗੀਆਂ, ਜ਼ੁਕਾਮ ਹੋਇਆ ਤੋਂ ਲੱਗ ਰਿਹਾ ਹਨਾ। ਔਰ ਲੋ ਜੀ, ਸਾਗ ਆਪਣਾ ਤੜਕਿਆ ਜਾ ਰਿਹਾ ਹੈ, ਤੜਕਿਆ ਗਿਆ ਮੋਸਟਲੀ, ਬਸ ਹੁਣ ਗਰਮ ਕਰਦਾ ਥੋੜਾ ਜਿਹਾ ਤੇ ਨਾਲ ਦੀ ਨਾਲ ਬਣਾਵਾਂ ਰੋਟੀ ਮੈਂ। ਤੇ ਵਕੀਲ ਸਾਹਿਬ ਨੇ ਵੀ ਨਹਾਣਾ ਅੱਜ, ਥੋੜਾ ਲੇਟ ਜਾਉਂਗੇ ਵਕੀਲ ਸਾਹਿਬ, ਬੱਚਿਆਂ ਨੇ ਪਹਿਲਾਂ ਜਾਣਾ ਹੈ, 8 ਵਜੇ ਬੱਸ ਆ ਜਾਂਦੀ ਹੈ ਬੱਚਿਆਂ ਦੀ। ਤੋ ਚਲੋ ਜੀ, ਬਣਾਈਏ ਫੁਲਕੇ ਫਲਕੇ। ਤੋ ਲੋ ਜੀ, ਇੱਧਰ ਲਾਉਂਗੇ ਆਪਾਂ ਸਾਗ ਨੂੰ ਤੜਕੇ ਛੜਕੇ। ਔਰ ਮੈਂ ਨਹਾ ਧੋ ਵੀ ਆਈ ਤੀ, ਡਬਲ ਡਬਲ ਕੱਪੜੇ ਪਾਏ ਹੋਏ ਆ ਮੈਂ, ਫਿਰ ਵੀ ਮੈਨੂੰ ਰਸੋਈ 'ਚ ਖੜੀ ਨੂੰ ਠੰਡ ਲੱਗ ਰਹੀ ਤੀ ਬਹੁਤ ਜ਼ਿਆਦਾ। ਔਰ ਸਾਗ ਨੂੰ ਤੜਕਾ ਲਾ ਕੇ ਹੁਣ ਬਣਾਉਂਗੀ ਮੈਂ ਰੋਟੀ, ਕਿਉਂਕਿ ਬੱਚਿਆਂ ਨੇ ਟਿਫਨ ਲੈ ਕੇ ਜਾਣੇ ਆ ਬਈ। ਔਰ ਜੋਤ ਕਹਿੰਦੀ ਮੈਨੂੰ ਸਾਗ ਨਾ ਦਿਓ, ਸਾਗ ਬੱਚੇ ਪਤਾ ਨਹੀਂ ਕਿਉਂ ਨਹੀਂ ਖਾਂਦੇ। ਪਹਿਲਾਂ ਸਾਡਾ ਟਾਈਮ ਤਾਂ ਅਸੀਂ ਸਾਗ ਬਹੁਤ ਖਾਂਦੇ ਹੁੰਦੇ ਤੇ, ਅਸੀਂ ਤਾਂ ਰੋਟੀਆਂ ਪਰ ਧਰ ਧਰ ਕੇ ਨਾ ਇਸ ਤਰੀਕ ਘੁੱਗੂ ਜਿਹਾ ਬਣਾ ਕੇ ਖਾ ਲਏ ਕਰਦੇ ਤੇ, ਪਰ ਹੁਣ ਬੱਚੇ ਪਸੰਦ ਨਹੀਂ ਕਰਦੇ ਹੈਗੇ, ਨਾ ਮੇਰੀ ਛੋਟੀ ਪਸੰਦ ਕਰਦੀ ਹੈ, ਨਾ ਬੜੀ ਪਸੰਦ ਕਰਦੀ ਹੈ। ਪਤਾ ਨਹੀਂ ਕਿਉਂ ਇਹਨਾਂ ਨੂੰ ਸਾਗ ਤੋਂ ਨਫ਼ਰਤ ਜੀ ਹੋ ਗਈ। ਮੈਂ ਕਿਹਾ ਪੁੱਤ, ਸਾਗ ਤਾਂ ਬੜੇ ਕਰਮ ਵਾਲਿਆਂ ਨੂੰ ਮਿਲਦਾ ਹੈ, ਕਿਉਂਕਿ ਸਾਗ ਸਿਰਫ ਸਰਦੀਆਂ ਦੇ ਵਿੱਚ 2-3 ਮਹੀਨੇ ਹੀ ਮਿਲਦਾ ਹੈ, ਫਿਰ ਪੂਰੇ ਸਾਲ ਸਾਗ ਨਹੀਂ ਮਿਲਦਾ ਹੈਗਾ। ਤੇ ਲੋ ਜੀ, ਸਵੇਰ ਦੀ ਆਪਣਾ ਬ੍ਰੇਕਫਾਸਟ ਹੋ ਰਿਹਾ ਜੀ ਰੈਡੀ, ਔਰ ਰੋਟੀ ਮੈਂ ਬਣਾਤੀ ਹੈ। ਔਰ ਦੂਜੇ ਪਾਸੇ ਆਈ ਤੀ ਰੋਟੀ ਰੂਟੀ ਬਣਾ ਕੇ ਮੈਂ ਕਮਰੇ ਕੇ ਅੰਦਰ ਰੂਪ ਨੂੰ ਜਗਾਣ, ਕਿਉਂਕਿ ਰੂਪ ਨੇ ਸਕੂਲ ਵਾਸਤੇ ਰੈਡੀ ਹੋਣਾ ਤਾ। ਤੇ ਰੂਪ ਦੇਖ ਰਹੀ ਤੀ ਆਪਣਾ ਸਾਹਮਣੇ ਕਾਰਟੂਨ, ਕਹਿ ਰਹੀ ਮੇਰੇ ਕਾਰਟੂਨ ਲਾ ਦੋ, ਪਰ ਮੈਂ ਗੁਰਬਾਣੀ ਲਾਈ ਹੋਈ ਤੀ ਸਵੇਰੇ ਸਵੇਰੇ। ਮੇਰੀ ਗੁਰਬਾਣੀ ਨਹੀਂ ਲਾਣ ਦਿੰਦੇ ਬੱਚੇ, ਕਹਿੰਦੇ ਸਾਡੇ ਕਾਰਟੂਨ ਲਾ, ਤੇ ਉੱਠ ਨਹੀਂ ਰਹੀ ਤੀ। ਮੈਂ ਕਿਹਾ ਪੁੱਤ ਉੱਠ ਜਾ, ਉੱਠ ਜਾ, ਕਿਉਂਕਿ ਟਾਈਮ ਹੋ ਗਿਆ ਸਕੂਲ ਵਾਸਤੇ ਰੈਡੀ ਹੋਣ ਦਾ। ਲੋ ਜੀ, ਇੱਧਰ ਬੱਚੇ ਵੀ ਹੋ ਗਏ ਰੈਡੀ ਸਕੂਲ ਵਾਸਤੇ, ਕਿਉਂਕਿ ਮੈਂ ਤਿਆਰ ਕਰਤੇ ਤੇ ਬੱਚੇ। ਪਹਿਲਾਂ ਰੋਟੀ ਬਣਾਈ ਰਸੋਈ ਕੇ ਵਿੱਚ, ਰੋਟੀ ਰੂਟੀ ਬਣਾ ਕੇ ਇਹਨਾਂ ਕੇ ਟਿਫਨ ਤਿਆਰ ਕਰਕੇ ਫਿਰ ਬੱਚਿਆਂ ਨੂੰ ਤਿਆਰ ਕਰਿਆ ਆ ਕੇ। ਔਰ ਵਕੀਲ ਸਾਹਿਬ ਵੀ ਬਾਹਰ ਐਕਟਿਵਾ ਸਟਾਰਟ ਕਰ ਰਹੇ ਆ, ਕਿਉਂਕਿ ਬਾਹਰ ਠੰਡ ਕੇ ਵਿੱਚ ਖੜੀ ਰਹਿੰਦੀ ਹੈ ਨਾ, ਕਈ ਵਾਰ ਸਟਾਰਟ ਨਹੀਂ ਹੁੰਦੀ ਹੈਗੀ, ਇਸ ਕਰਕੇ ਉਹ ਸਟਾਰਟ ਕਰਨ ਲੱਗੇ ਵੇ ਐਕਟਿਵਾ, ਕਿਉਂਕਿ ਬੱਚਿਆਂ ਨੂੰ ਛੱਡ ਕੇ ਆਣਾ, ਬੱਸ ਚੜਾ ਕੇ ਆਣਾ ਹੈ। ਔਰ ਰੂਪ ਮੇਰਾ ਦੇਖ ਰਿਹਾ ਸਿੱਧੂ ਮੂਸੇਵਾਲੇ ਦੇ ਗਾਣੇ। ਜੋਤ ਹੈ ਜੀ ਬਹੁਤ ਬੜੀ ਫੈਨ, ਸਿੱਧੂ ਮੂਸੇਵਾਲੇ ਦੇ ਗਾਣੇ ਜ਼ਰੂਰ ਸੁਣਦੀ ਹੈ ਜੋਤ। ਜਿਹੜਾ ਨਵਾਂ ਗੀਤ ਆਇਆ ਨਾ ਸਿੱਧੂ ਮੂਸੇਵਾਲੇ ਦਾ, ਉਹ ਸੁਣ ਰਹੀ ਹੈ ਜੋਤ। ਔਰ ਮੈਨੂੰ ਵੀ ਕਿਹਾ, ਕਹਿੰਦੀ ਮੰਮਾ ਇਹ ਗੀਤ ਨਾ ਨਵਾਂ ਆਇਆ ਸਿੱਧੂ ਮੂਸੇਵਾਲੇ ਦਾ, ਤੇ ਮੈਨੂੰ ਵੀ ਵਧੀਆ ਲੱਗਦੇ ਆ ਸਿੱਧੂ ਮੂਸੇਵਾਲੇ ਦੇ ਗਾਣੇ, ਸਾਰੇ ਵਧੀਆ ਹੁੰਦੇ ਆ। ਔਰ ਲਿਓ ਨੂੰ ਟੈਨਸ਼ਨ ਹੋ ਗਈ, ਕਿਉਂਕਿ ਦੋਨੋਂ ਭੈਣਾਂ ਜਾ ਰਹੀਆਂ ਸਕੂਲ, ਲਿਓ ਰਹਿ ਜਾਊਗਾ ਕੱਲਾ।
ਤੋ ਲੋ ਜੀ, ਇੱਧਰ ਕਰ ਰਹੇ ਆ ਬੱਚੇ ਬਾਏ ਬਾਏ, ਚਲੇ ਗਏ ਸਕੂਲ। ਤੇ ਆਪਾਂ ਵੀ ਨਿਬੇੜੀਏ ਬਾਕੀ ਦੇ ਕੰਮ ਧੰਦੇ। ਹੁਣ ਨਿਬੜਨੇ ਆ ਜੀ ਕੰਮ ਸਾਰੇ, ਕਿਉਂਕਿ ਬੱਚੇ ਸਕੂਲ ਚਲੇ ਗਏ, ਵਕੀਲ ਸਾਹਿਬ ਥੋੜਾ ਠਹਿਰ ਕੇ ਜਾਊਂਗੇ ਤੇ ਆਪਾਂ ਨਿਬੇੜੀਏ ਆਪਣੇ ਦਿਨ ਦੇ ਕੰਮ ਸਾਰੇ।
ਮੋੜ ਰਹੇ ਆ ਗੱਡੀ, ਕਿਉਂਕਿ ਇਹਨਾਂ ਨੇ ਵੀ ਜਾਣਾ, ਬੱਚੇ ਚਲੇ ਗਏ। ਮੈਂ ਸਾਫ਼ ਕਰੂੰ ਗੱਡੀ? ਉਸ ਦਿਨ ਵੀ ਤਾਂ ਕਰੀ ਤੀ, ਧੋ ਕੇ ਚਮਕਾਈ ਤੀ ਉਸ ਦਿਨ ਮੈਂ। ਵਕੀਲ ਸਾਹਿਬ ਕਦੀ ਗੱਡੀ ਨੂੰ ਨਹੀਂ ਧੋਂਦੇ ਹੈ, ਇਤਨੀ ਸਾਫ਼ ਕਰਦੇ ਆ ਬਸ ਕੱਪੜੇ ਗੈਲ। ਵੈਸੇ ਅੱਜ ਤਾਂ ਸਾਫ਼ ਹੈ, ਕਈ ਵਾਰ ਲਿਬੜ ਆਇਆ ਹੈ ਨਾ, ਪਿੱਛੇ ਹੈ ਪਈ ਵੀ। ਲੋ ਜੀ, ਇਹ ਬੱਚਾ ਛੁੱਟੀਆਂ ਮਾਰਦਾ, ਸਕੂਲ ਨਹੀਂ ਜਾਂਦਾ। ਸਕੂਲ ਨਹੀਂ ਜਾਣਾ? ਜਾਣਾ। 9:30 ਵਜੇ ਸਕੂਲ ਲਗਾ ਇਹਨਾਂ ਕਾ ਤਾਂ ਮੌਜਾਂ। 9:30 ਵਜੇ ਸਕੂਲ ਲੱਗੇਗਾ ਇਹਨਾਂ ਕਾ। ਹੈਂ? ਆਵਾਂ ਵੀ ਤਾਂ ਲੇਟ ਹੈ, 3:30 ਵਜੇ ਸਕੂਲ ਮਾ ਤੇ ਆਏਂਗੇ, 9:30 ਤੇ 3:30। ਫਿਰ ਜੋਤ ਉਨ ਜੇ ਸੱਜਰੇ ਜਾਵਾਂ ਤਾਂ ਆ ਵੀ 2:30 ਵਜੇ ਜਹਾਂ ਹੀ ਹੈ, 2, 2:15 ਵਜੇ ਆ ਜਾਏਂਗੇ ਜੋਤ ਉਨ।
ਇਹਦਾ ਵੀ ਟਾਈਮ ਤਾਂ ਬਦਲਾ ਹੋਇਆ ਪੇਪਰ।
ਹਾਂ, ਹੋਰ ਬਦਲ ਜਾਏਗਾ। ਇਹ ਵੀ ਤਾਂ ਪੇਪਰ ਸ਼ੁਰੂ ਆ, ਫਿਰ ਛੁੱਟੀਆਂ ਪੈ ਜਾਣੀਆਂ। ਪੇਪਰਾਂ ਦੇ ਵਿੱਚ ਵੀ ਇੱਕ ਛੁੱਟੀ, ਇੱਕ ਪੇਪਰ।
ਔਰ ਲੋ ਜੀ, ਵਕੀਲ ਸਾਹਿਬ ਚਲੇ ਗਏ ਤੇ ਕੋਰਟ। ਉਸ ਤੋਂ ਬਾਅਦ ਮੈਂ ਲਾਇਆ ਸਾਰਾ ਝਾੜੂ। ਝਾੜੂ ਪੋਚਾ ਲਾ ਕੇ ਮੈਂ ਚੜ੍ਹੀ ਤੀ ਜੀ ਕੋਠੇ ਪਰ, ਕੱਪੜੇ ਧੋਏ ਤੇ ਮੈਂ ਦੋ ਕੁ। ਪਹਿਲਾਂ ਮੇਰੀ ਸਲਾਹ ਨਹੀਂ ਤੀ ਕਿ ਮੈਂ ਕੱਪੜੇ ਧੋਵਾਂ, ਫਿਰ ਸੋਚਿਆ ਵੀ ਚਲੋ ਜ਼ਿਆਦਾ ਹੋ ਜਾਣੇ ਆ, ਧੋਏ ਦਈਏ, ਹਨਾ। ਤੋ ਮੈਂ ਕੱਪੜੇ ਸੁੱਕਣੇ ਪਾਂਦੀ ਪਾਂਦੀ ਮੈਨੂੰ ਅੱਜ ਕਾ ਦਿਨ ਯਾਦ ਆ ਗਿਆ, ਕਿਉਂਕਿ ਅੱਜ ਹੈ ਜੀ 3ਦਸੰਬਰ। 3ਦਸੰਬਰ ਵਾਲੇ ਦਿਨ ਸਾਡੇ ਬਹੁਤ ਬੜਾ ਨੁਕਸਾਨ ਹੋਇਆ ਤਾ, ਕਿਉਂਕਿ ਸਾਡੇ ਪੈਸੇ ਚੋਰੀ ਹੋ ਗਏ ਤੇ। ਤੇ 1.5-2 ਲੱਖ ਰੁਪਇਆ ਤਾ, 1.5-2 ਲੱਖ ਦੇ ਆਸ-ਪਾਸ, ਜੋ ਕਿ ਵਿਆਹ ਦੇ ਵਿੱਚੋਂ ਚੋਰੀ ਹੋ ਗਿਆ ਤਾ, ਕਿਉਂਕਿ ਵਿਆਹ ਵੀ ਸਾਡੇ ਘਰ ਦੇ ਵਿੱਚ ਹੀ ਥਾ। ਔਰ ਮੈਂ ਨਾਮ ਤਾਂ ਨਹੀਂ ਲੈਣਾ ਕਿ ਕਿਉਂਕਿ ਵਿਆਹ ਕਿਸ ਦਾ ਥਾ, ਹਨਾ, ਪਰ ਸਾਡੇ ਘਰ ਦੇ ਵਿੱਚ ਹੀ ਥਾ ਵਿਆਹ। ਔਰ ਜਿੱਥੇ ਸਾਡੇ ਪੈਸੇ ਚੋਰੀ ਹੋ ਗਏ ਤੇ ਪੂਰਾ ਬੈਗ ਹੀ, ਬੈਗ ਚੱਕ ਲਿਆ ਤਾ ਜੀ ਪੈਸਿਆਂ ਦਾ ਸਾਡਾ।
ਤੋ ਜਸਟ ਸਾਰਾ ਕੰਮ ਹੋ ਗਿਆ ਮੇਰਾ ਫਿਨਿਸ਼, ਔਰ ਹੁਣ ਮੈਂ ਚੜ੍ਹੀ ਹਾਂ ਕੋਠੇ ਪਰ ਔਰ ਮੈਨੂੰ ਲੱਗੀ ਆ ਭੁੱਖ ਤੇ ਮੈਂ ਖਾਊਂਗੀ ਆਪਣਾ ਐਪਲ, ਨਹੀਂ ਸੌਰੀ, ਆਪਣਾ ਅਮਰੂਦ ਔਰ ਲੈ ਕੇ ਆਈ ਹਾਂ ਸੰਤਰਾ। ਔਰ ਕੱਪੜੇ ਵੀ ਸੁੱਕ ਗਏ ਆ, ਕੱਪੜੇ ਤਾਰੂੰਗੀ ਮੈਂ ਹੁਣ ਥੋੜੀ ਦੇਰ ਤੱਕ। ਔਰ ਲਿਓ ਦੇਖੀ ਕਿਆ ਹੋ ਗਿਆ, ਟਿਕ ਕੇ ਨਹੀਂ ਬੈਠ ਹੁੰਦਾ ਹੈ। ਲਓ ਜੀ, ਖਾਈਏ ਆਪਾਂ ਅਮਰੂਦ ਔਰ ਸੰਤਰਾ। ਤੇ ਲਿਓ ਨੂੰ ਬੰਨ੍ਹਿਆ ਵਾ ਮੈਂ ਉਰੇ। ਕਿਉਂ? ਖਾ, ਆਪਣੀ ਪੈਟੇਗਰੀ ਪਈ ਆ, ਉਹ ਖਾ। ਚੱਲ ਖਾ, ਖਾ, ਖਾ। ਤੋ ਜਸਟ ਕੰਮ ਨਿਬੇੜ ਕੇ ਹਟਦੇ ਆ ਨਾ, ਭੁੱਖ ਲੱਗਦੀ ਹੈ। ਹੁਣ ਮੈਂ ਖਾਣ ਲੱਗੀ ਆ ਆਪਣਾ ਅਮਰੂਦ ਔਰ ਸੰਤਰਾ ਔਰ ਕੱਪੜੇ ਤਾਰੂੰਗੀ ਠਹਿਰ ਕੇ, ਕਿਉਂਕਿ ਕੱਪੜੇ ਵੀ ਸੁੱਕ ਗਏ ਆ। ਮੇਰੀ ਸਲਾਹ ਨਹੀਂ ਤੀ ਪਹਿਲਾਂ ਧੋਣੇ ਕੀ ਔਰ ਫਿਰ ਧੋਤੇ। ਖਾਈਏ ਜੀ ਅਮਰੂਦ ਔਰ ਸੰਤਰੇ। ਲੈ ਬਈ ਛਿੱਲੀਏ।
ਲਿਓ ਦੇਖ ਰਿਹਾ, ਲਿਓ ਨੂੰ ਆਇਆ ਵੀ ਮੈਨੂੰ ਵੀ ਦੇ ਦਿਓ। ਤੈਂ ਵੀ ਲੈਣਾ ਖਾਣਾ? ਅਭੀ ਖਾਈਂ, ਰੁਕ ਜਾ, ਰੁਕ ਜਾ 2 ਮਿੰਟ, ਠੀਕ ਹੈ। ਤੋ ਇੱਕ ਪਾਸੇ ਖਾ ਰਹੀ ਤੀ ਮੈਂ ਸੰਗਤਰੇ ਔਰ ਅਮਰੂਦ, ਖਾਂਦੀ ਖਾਂਦੀ ਨੂੰ ਯਾਦ ਆ ਗਿਆ, ਕਿਉਂਕਿ 3ਦਸੰਬਰ 2014 ਸਾਡਾ ਨੁਕਸਾਨ ਸ਼ੁਰੂ ਹੋ ਗਿਆ ਤਾ ਜੀ। ਉਸ ਦਿਨ ਤੋਂ ਅਸੀਂ ਭੁੱਲ ਨਹੀਂ ਸਕਦੇ ਇਹ ਵਾਲਾ ਦਿਨ ਕਦੇ ਵੀ। ਸਾਡਾ ਬੈਗ ਚੋਰੀ ਹੋ ਗਿਆ ਤਾ ਜੀ 1.5-2 ਲੱਖ ਰੁਪਏ ਦੇ ਆਸ-ਪਾਸ। ਅਸੀਂ ਸਾਰੇ ਕਿਤੇ ਟਰਾਈ ਕਰਿਆ ਲੱਭਣ ਦੀ, ਲੇਕਿਨ ਕਿਤੇ ਨਹੀਂ ਲੱਭਿਆ ਹੈਗਾ। ਤੇ ਕਹਿਣੇ ਵਾਲੇ ਬਹੁਤ ਕੁਝ ਕਹਿੰਦੇ ਆ ਵੀ ਤੁਹਾਡੇ ਘਰ ਦੇ ਵਿੱਚੋਂ ਹੀ ਗਾਇਬ ਹੋਇਆ ਹੈ, ਪਰ ਅਸੀਂ ਬਿਨਾਂ ਦੇਖੇ ਕਿਸੇ ਨੂੰ ਵੀ ਆਪਾਂ ਕਿਸੇ ਤੇ ਬਲੇਮ ਨਹੀਂ ਲਾ ਸਕਦੇ, ਹਨਾ, ਜਦ ਤੱਕ ਆਪਾਂ ਨੇ ਕਿਸੇ ਨੂੰ ਦੇਖਿਆ ਹੀ ਨਹੀਂ ਹੈਗਾ। ਪਰ ਸਾਡਾ ਬੈਗ ਲੱਭਿਆ ਨਹੀਂ ਜੀ, ਬਹੁਤ ਕੋਸ਼ਿਸ਼ ਕਰੀ ਆ ਲੱਭਣ ਦੀ। ਉਸ ਤੋਂ ਬਾਅਦ 2014 ਤੋਂ ਬਾਅਦ ਸਾਡੇ ਨੁਕਸਾਨ ਸ਼ੁਰੂ ਹੋ ਗਏ ਤੇ ਜੀ ਹੋਣੇ 3ਦਸੰਬਰ 2014 ਤੋਂ ਬਾਅਦ।
ਸੰਗਤਰਾ ਖਾ ਕੇ ਔਰ ਆਪਣਾ ਅਮਰੂਦ ਖਾ ਕੇ ਮੈਨੂੰ ਆ ਗਈ ਤੀ ਨੀਂਦ, ਕੋਠੇ ਪਰ ਸੋ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਔਰ ਲਿਓ ਨੂੰ ਵੀ ਮੈਂ ਹੇਠਾਂ ਤਾਰ ਲਿਆਈ, ਕਿਉਂਕਿ ਲਿਓ ਨੂੰ ਬਹੁਤ ਜ਼ਿਆਦਾ ਧੁੱਪ ਲੱਗ ਰਹੀ ਤੀ ਕੋਠੇ ਪਰ। ਔਰ ਹੁਣ ਮੈਂ ਬਣਾਉਂਗੀ ਰੋਟੀ, ਕਿਉਂਕਿ 1:30 ਵੱਜ ਚੁੱਕਿਆ ਔਰ 2:15 ਵਜੇ ਬੱਚੇ ਆ ਜਾਂਦੇ ਆ ਮੇਰੇ, ਔਰ ਮੈਨੂੰ ਵੀ ਭੁੱਖ ਲੱਗੀ ਹੈ। ਤਾਂ ਫਾਈਨਲੀ ਮੈਂ ਬਣਾਊਂ ਰੋਟੀ ਔਰ ਰੋਟੀ ਦੇ ਨਾਲ ਹੀ ਮੈਂ ਚਾਹ ਬਣਾ ਦੇਣੀ ਹੈ ਔਰ ਬੱਚਿਆਂ ਦਾ ਵੀ ਟਾਈਮ ਹੋ ਗਿਆ ਆਉਣ ਦਾ। ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਪੂਰੀ ਵੀਡੀਓ ਦੇਖਿਆ ਕਰੋ ਮੇਰੀ, ਐਂਡ ਤੱਕ ਦੇਖਿਆ ਕਰੋ, ਹਨਾ, ਸਕਿੱਪ ਨਾ ਕਰਿਆ ਕਰੋ ਔਰ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਅੱਜ ਸੀਸਾ ਸਾਫ਼ ਹੈ ਜਾਂ ਮੇਰਾ ਚਿਹਰਾ ਸਾਫ਼ ਲੱਗ ਰਿਹਾ? ਕਮੈਂਟ ਕਰਕੇ ਦੱਸਿਓ ਕਿ ਸੀਸਾ ਸਾਫ਼ ਹੈ ਜਾਂ ਮੇਰਾ ਚਿਹਰਾ ਸਾਫ਼ ਹੈ, ਜ਼ਰੂਰ ਦੱਸਿਓ। ਤੇ ਲਿਓ ਦੇਖੋ, ਇਹ ਵੀ ਬਾਸੀਆਂ ਲੈ ਰਿਹਾ ਬੰਦਾ। ਸੁਸਤੀ ਦਾ ਦਿਨ ਹੈ ਨਾ, ਇਹਨੂੰ ਵੀ ਨੀਂਦ ਆ ਰਹੀ ਹੈ। ਹਾਂ, ਬਾਸੀਆਂ ਲਈ ਜਾ ਰਿਹਾ ਬਾਰ-ਬਾਰ। ਨੀਂਦ ਆ ਰਹੀ ਹੈ? ਚੱਲ ਜਾ ਕੇ ਸੋ ਜਾ ਆਪਣੀ ਜਗ੍ਹਾ ਪਰ, ਜਾ ਸੋ ਜਾ, ਸੋ ਜਾ। ਸੋਣਾ ਨਹੀਂ ਹੈ, ਹੈਂ? ਜਾ ਸੋ ਜਾ, ਨੀਂਦ ਆ ਰਹੀ ਹੈ ਤੈਨੂੰ? ਲਿਓ, ਨੀਂਦ ਆ ਰਹੀ ਹੈ? ਤੋ ਰੂਪ ਜੋਤ ਆਉਣ ਵਾਲੀਆਂ ਹੈ, 15, ਮਤਲਬ ਅੱਧਾ ਘੰਟਾ, ਪੌਣਾ ਘੰਟਾ ਪਿਆ ਹੈ। ਤੋ ਆਪਾਂ ਬਣਾਉਂਦੇ ਹਾਂ ਫਟਾਫਟ ਰੋਟੀ ਐਂਡ ਚਾਹ ਨਾਲ ਦੀ ਨਾਲ। ਤੇ ਫਿਰ ਕੱਪੜੇ ਲਿਆਈ ਕੋਠੇ ਪਰ ਤੇ ਤਾਰ ਕੇ, ਗਰਮ ਗਰਮ ਕੱਪੜੇ ਆ, ਨਾਲ ਦੀ ਨਾਲ ਤੈਹਾਂ ਮਾਰਦਾ, ਨਹੀਂ ਠੰਡੇ ਮਾਰ ਤੈਹਾਂ, ਚਲੋ ਠੰਡੇ ਤਾਂ ਹੋਣੇ ਹੀ ਆ ਫਿਰ ਵੀ, ਹਨਾ, ਅੰਦਰ ਰੱਖਦੇ ਆ ਅਲਮਾਰੀ ਦੇ ਵਿੱਚ। ਤਾਂ ਫਿਲਹਾਲ ਬਾਅਦ ਕੇ ਵਿੱਚ ਮਾਰੂੰਗੀ ਤੈਹਾਂ ਕੱਪੜਿਆਂ ਦੀ, ਜੋ ਕਿ ਮੈਂ ਤਾਰ ਕੇ ਲਿਆਈ ਤੀ। ਫਿਲਹਾਲ ਆਪਾਂ ਪਹਿਲਾਂ ਰੋਟੀ ਰੂਟੀ ਬਣਾ ਦਿੰਦੇ ਆ ਬੱਚਿਆਂ ਦੀ। ਮੈਨੂੰ ਵੀ ਭੁੱਖ ਲੱਗੀ ਆ, ਤੈਨੂੰ ਵੀ ਲੱਗੀ ਆ? ਲਿਓ ਨੂੰ ਤਾਂ ਲਿਓ ਕਾ ਟਰੀਟ ਦੇਤੀ ਮੈਂ, ਬਿਸਕਿਟ ਖਾ ਲੇ ਲਿਓ ਨੇ। ਤੋ ਜਸਟ ਮੈਂ ਹੁਣੀ ਜੋਤ ਕੀ ਧੋਈ ਤੀ ਡਰੈਸ, ਕਿਉਂਕਿ ਜੋਤ ਸਕੂਲ ਮਾ ਤੇ ਆਈ ਹੈ, ਹੁਣੀ ਡਰੈਸ ਧੋਣੀ ਪਾਈ ਵੀ ਹੈ ਮੈਂ, ਤੇ ਹੁਣੀ ਸੁੱਕਣੀ ਪਾ ਕੇ ਆਵਾਂ ਕੋਠੇ ਪਰ। ਔਰ ਫਿਲਹਾਲ ਆਪਾਂ ਕਰਦੇ ਹਾਂ ਜੀ ਵਲੌਗ the and, vlog ਹੋ ਜਾਣਾ ਲੰਬਾ। ਰੂਪ ਐਂਡ ਜੋਤ ਅੰਦਰ ਹੈ, ਟੀਵੀ ਦੇਖ ਰਹੀਆਂ ਦੋਨੋਂ।
ਤੋ ਇੱਧਰ ਬੱਚਿਆਂ ਨੇ ਆਪਣਾ ਡਿਨਰ ਕਰ ਲਿਆ ਤਾ, ਸੌਰੀ ਲੰਚ, ਦੁਪਹਿਰ ਦਾ ਲੰਚ ਕਰ ਲਿਆ ਤਾ ਇਹਨਾਂ ਨੇ। ਔਰ ਲੰਚ ਕਰਕੇ ਅੰਦਰ ਦੇਖ ਰਹੇ ਤੇ ਟੀਵੀ, ਔਰ ਮੈਂ ਜੋਤ ਕੀ ਧੋ ਰਹੀ ਹਾਂ ਡਰੈਸ, ਤੇ ਬੱਚੇ ਬੈਠੇ ਆ ਅੰਦਰ। ਥੋੜੀ ਦੇਰ ਬਾਅਦ ਇਹਨਾਂ ਨੇ ਆਪਣਾ ਸਕੂਲ ਦਾ ਹੋਮਵਰਕ ਕਰਨਾ, ਨਾਲ ਦੀ ਨਾਲ ਹੋਮਵਰਕ ਕਰਦੇ ਆ ਬੱਚੇ।
ਮਸ਼ੀਨ ਬੋਲ ਗਈ ਆ, ਬੰਦ ਕਰਾਂ ਮਸ਼ੀਨ। ਤੇ ਚਲੋ ਜੀ, ਵਲੌਗ the and ਕਰਦੇ ਆ ਆਪਾਂ, ਵਲੌਗ ਲੰਬਾ ਹੋ ਜਾਊਗਾ ਫਿਰ। ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ ਜੀ, ਟਾਟਾ, ਓਕੇ ਬਾਏ।